ਬੀਤੇ ਦਿਨੀ ਲੁਧਿਆਣਾ ਢੰਡਾਰੀ ਪੁਲ ਤੇ ਇੱਕ ਲੁੱਟ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਪੁਲਿਸ ਨੇ ਮਾਮਲੇ ਨੂੰ ਸੁਲਝਾਉਂਦੇ ਹੋਏ ਦੋ ਆਰੋਪੀਆਂ ਨੂੰ ਕਾਬੂ ਕੀਤਾ ਹੈ ਅਤੇ ਲੁਧਿਆਣਾ ਪੁਲਿਸ ਕਮਿਸ਼ਨਰ ਨੇ ਇਸ ਮਾਮਲੇ ਬਾਰੇ ਦੱਸਦੇ ਹੋਏ ਕਿਹਾ ਕਿ ਮਾਮਲਾ ਸਿਰਫ ਗੱਡੀਆਂ ਦੀ ਓਵਰਟੇਕ ਨੂੰ ਲੈ ਕੇ ਹੋਏ ਝਗੜੇ ਦਾ ਹੈ। ਇਸ ਦੇ ਨਾਲ ਹੀ ਲੁਧਿਆਣਾ ਪੁਲਿਸ ਕਮਿਸ਼ਨਰ ਨੇ ਮੀਡੀਆ ਦੇ ਸਾਹਮਣੇ ਆਪਣੇ ਵਿਚਾਰਾਂ ਨੂੰ ਅਤੇ ਵਿਸਤਾਰ ਦੇ ਨਾਲ ਸਾਰੀ ਜਾਣਕਾਰੀ ਨੂੰ ਸਾਂਝਾ ਕੀਤਾ।
ਕੱਲ ਸ਼ਾਮ ਨੂੰ ਇੱਕ ਇਨਸੀਡੈਂਟ ਪੁਲਿਸ ਨੂੰ ਰਿਪੋਰਟ ਹੋਇਆ, ਜਿਹੜਾ ਕਿ ਬੜਾ ਸੈਂਸੇਸ਼ਨਲ ਲੱਗਿਆ ਕਿ ਢੰਡਾਰੀ ਪੁਲ ਤੋਂ ਉਤਰਦੇ ਹੋਏ ਇੱਕ ਗੱਡੀ ਦੇ ਵਿੱਚ ਲੁੱਟ ਖੋਹ ਹੋ ਰਹੀ ਹੈ ਤੇ ਉਹਦੇ ਵਿੱਚ ਕੋਈ ਇੰਡੀਕਾ ਸਵਾਰ ਬੰਦਿਆਂ ਨੇ ਤਲਵਾਰ ਨਾਲ ਵਾਰ ਕਰਕੇ ਔਰ ਕੁਝ ਜਿਹੜਾ ਹੈ ਉਹਨਾਂ ਨਾਲ ਕੋਈ ਇਨਸੀਡੈਂਟ ਕੀਤਾ ਹੈ। ਇਸ ਤੋਂ ਬਾਅਦ ਪੁਲਿਸ ਐਕਟਿਵ ਹੋ ਗਈ। ਐਕਟਿਵ ਹੋਣ ਦੇ ਬਾਅਦ ਜਿਹੜਾ ਹੈ ਅਸੀਂ ਉਸ ਇਲਾਕੇ ਦੇ ਵਿੱਚ ਵੱਖ-ਵੱਖ ਸ਼ਖਸਾਂ ਨੂੰ ਜਿਹੜਾ ਹੈ ਕੰਟੈਕਟ ਕਰਦੇ ਪਏ ਸੀ, ਜਦੋਂ ਕਿ ਸਾਨੂੰ ਉੱਥੇ ਇੱਕ ਗੁੱਡ ਸੈਮਰੀਟਨ, ਕਿਆ ਨਾਮ, ਜਸਪਾਲ ਸਿੰਘ ਜੀ ਮਿਲੇ, ਜਿਨ੍ਹਾਂ ਨੇ ਸਾਨੂੰ ਇੱਕ ਵੀਡੀਓ ਜਿਹੜੀ ਉਹਨਾਂ ਨੇ ਉਸ ਇਨਸੀਡੈਂਟ ਦੀ ਬਣਾਈ ਸੀ, ਉਹ ਸਾਡੀ ਜਿਹੜੀ ਹੈ ਚੌਕੀ ਇੰਚਾਰਜ ਢੰਡਾਰੀ ਨੂੰ ਹੈਂਡਓਵਰ ਕਰੀ, ਜਿਸ ਵੱਲੋਂ ਇਮੀਡੀਏਟਲੀ ਆਪਣੇ ACP ਸਾਹਿਬ ਨੂੰ ਦਿੱਤੀ ਗਈ ਔਰ ਇਹਨਾਂ ਦੀ ਪਹਿਚਾਣ ਜਿਹੜੀ ਹੈ ਦੋ ਸ਼ਖਸਾਂ ਦੀ ਕਰਕੇ ਔਰ ਅਸੀਂ ਇੰਡੀਕਾ ਔਰ ਉਹਨਾਂ ਦੋਨਾਂ ਨੂੰ ਅਰੈਸਟ ਉਸ ਵੇਲੇ ਕਰ ਲਿਆ। ਉਹਨਾਂ ਦੀ ਪੁੱਛਗਿੱਛ ਵਿੱਚ ਇਹ ਸਮਝ ਆਇਆ ਕਿ ਵੀ ਇਹਨਾਂ ਦੀ ਐਕਚੁਅਲੀ ਕੋਈ ਰੋਡ ਰੇਜ ਦੇ ਰਿਲੇਟਡ ਇਸ਼ੂ ਹੋਇਆ ਔਰ ਉਹਦੇ ਬਾਅਦ ਇਹਨਾਂ ਨੇ ਜਾ ਕਰਕੇ ਗੱਡੀ ਰੋਕੀ ਔਰ ਜੋ ਗੱਡੀ ਵਿੱਚ ਸਵਾਰ ਅਜੈਪਾਲ ਸਿੰਘ, ਉਹਦੇ ਕੋਲੋਂ ਐਕਚੁਅਲ ਵਿੱਚ ਇੱਕ ਕਿਰਪਾਨ ਸੀ ਜਿਹੜੇ ਉਹਨੇ ਨਿਕਾਲ ਕਰਕੇ ਔਰ ਇਹਨਾਂ ਨੂੰ ਕੁਝ ਰੋਕਣ ਦੀ ਕੋਸ਼ਿਸ਼ ਕਰਨ ਦੇ ਅੰਦਾਜ਼ ਨਾਲ ਨਿਕਾਲੀ ਔਰ ਜਿਹੜੀ ਇਹਨਾਂ ਨੇ ਉਸ ਤੋਂ ਫੜ ਕਰਕੇ ਔਰ ਇਹਦੀ ਗੱਡੀ ਤੇ ਵਾਰ ਕੀਤੇ। ਜਿਹੜਾ ਉਹਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਉਹਨੇ ਕੋਈ ਲੁੱਟ ਖੋਹ ਦੀ ਨੀਅਤ ਸੀ, ਉਹ ਚੀਜ਼ ਅਸੀਂ ਸਹੀ ਨਹੀਂ ਪਾਈ ਔਰ ਉਹਦੇ ਵਿੱਚ ਅਸੀਂ ਅਮੈਂਡਮੈਂਟ ਕਰਕੇ ਔਰ ਉਸ ਜੁਰਮ ਦੇ ਵਿੱਚ ਜਿਹੜਾ ਹੈ ਘਾਟਾ ਕਰ ਦਿੱਤਾ ਔਰ ਜਿਹੜੇ ਇਹ ਦੋਨੋਂ ਸ਼ਖਸ ਸੀ, ਇਹਨਾਂ ਨੂੰ ਟਰੇਸ ਕਰਨ ਦੇ ਵਿੱਚ ਅਸੀਂ ਜਿਹੜਾ ਹੈ ਬਹੁਤ ਹੀ ਛੇਤੀ ਕੁਛ ਹੀ ਘੰਟੋਂ ਮੇਂ ਇਹਨਾਂ ਨੂੰ ਟਰੇਸ ਕਰ ਲਿਆ। ਰਾਦਰ ਪਹਿਲੇ ਘੰਟੇ ਦੇ ਵਿੱਚ ਹੀ ਸਾਡੀ ਕਾਰਵਾਈ ਦੇ ਵਿੱਚ ਇਹ ਪਹਿਚਾਣੇ ਗਏ ਸੀ ਔਰ ਇਹਦੇ ਵਿੱਚ ਅਸੀਂ ਜਿਹੜੇ ਜਸਪਾਲ ਜੋ ਹੈ, ਜੋ ਇੱਥੇ ਗੁੱਡ ਸੈਮਰੀਟਨ ਹੈ, ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਹੈ CC1 certificate ਦੇ ਕਰਕੇ ਤੇ ਅਸੀਂ ਉਮੀਦ ਕਰਦੇ ਕਿ ਅੱਗੇ ਵੀ ਜਿਹੜੇ ਆਪਣੇ ਸ਼ਹਿਰ ਦੇ ਸ਼ਖਸ ਹੈ, ਥੋੜ੍ਹੇ ਸੇ ਅਵੇਅਰ ਰਹਿਣਗੇ ਤੇ ਪੂਰੀ ਪੁਲਿਸ ਦੀ ਜਿਹੜੀ ਹੈ ਮਦਦ ਕਰਨਗੇ। ਜਬ ਵੀ ਕਿਤੇ ਕੋਈ ਉਹਨਾਂ ਨੂੰ ਕੋਈ ਇਨਸੀਡੈਂਟ ਜਾਂ ਸ਼ੱਕੀ ਚੀਜ਼ ਲੱਗਦੀ ਹੈ, ਉੱਥੇ ਕੋਈ ਗੱਡੀ ਦਾ ਨੰਬਰ ਮਿਲਦਾ ਹੈ, ਕੋਈ ਸ਼ਖਸ ਦਾ ਡਿਸਕ੍ਰਿਪਸ਼ਨ ਮਿਲਦਾ ਹੈ, ਕੋਈ ਗਾੜੀ ਦਾ ਡਿਸਕ੍ਰਿਪਸ਼ਨ ਮਿਲਦਾ ਹੈ ਤੇ ਸਾਡੇ ਤੱਕ ਜ਼ਰੂਰ ਪਹੁੰਚਾਓ।
ਸਰ, ਜਿਨ੍ਹਾਂ ਨੇ ਝੂਠੀ ਕੰਪਲੇਂਟ ਕੀਤੀ ਸੀ ਕਿ ਸਾਡੇ ਤੋਂ ਖੋਹ ਹੋਈ ਹੈ, ਉਹਨਾਂ ਤੇ ਵੀ ਕੋਈ ਕਾਰਵਾਈ ਹੋਏਗੀ?
ਦੇਖੋ, ਉਹਨਾਂ ਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਕਰਨਗੇ। ਅਸੀਂ ਹਾਲੇ ਤੱਕ ਜਿਹੜਾ ਜੋ ਜੁਰਮ ਹੋਇਆ ਸੀ, ਉਹਦੇ ਵਿੱਚ ਅਸੀਂ ਘਾਟਾ ਕਰ ਦਿੱਤਾ ਹੈ ਉਸ ਜੁਰਮ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.